ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਪਹਿਲੀ ਗੱਲ ਆਪਾਂ ਫਤਿਹ ਬੁਲਾਉਂਦੇ ਨਹੀਂ। ਕੋਈ ਰਾਗੀ ਹੋਵੇ, ਕੋਈ ਢਾਡੀ ਹੋਵੇ, ਕੋਈ ਪ੍ਰਚਾਰਕ ਹੋਵੇ, ਜੇ ਫਤਿਹ ਬੁਲਾਵੇ ਉਹ ਵੀ ਮੂੰਹ ਦੇ ਵਿੱਚ। ਇਹ ਸਾਧ ਸੰਗਤ ਜੀ, ਜਿੰਨਾ ਪਰਿਵਾਰ, ਜਿੰਨੀਆਂ ਇਹ ਸੰਗਤਾਂ ਬੈਠੀਆਂ, ਸੰਤ ਬਾਬਾ ਬਲਵਿੰਦਰ ਸਿੰਘ ਜੀ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਜਨਮ ਸਥਾਨ ਤੋਂ ਹੈੱਡ ਗ੍ਰੰਥੀ ਪਹੁੰਚੇ ਹਨ। ਫਿਰ ਫਤਿਹ ਆਪਾਂ ਢਿੱਲੀ ਬੁਲਾਈਏ, ਗੱਲ ਬਣਦੀ ਨਹੀਂ। ਉੱਚੀ ਆਵਾਜ਼ ਸਾਰਿਆਂ ਨੇ ਗੱਜ ਵੱਜ ਕੇ ਫਤਿਹ ਬੁਲਾਉਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੇ ਕਿਸਾਨ ਵਿੰਗ ਦੇ ਪ੍ਰਧਾਨ ਜਥੇਦਾਰ ਕਿਰਪਾ ਸਿੰਘ ਜੀ, ਜਿਨ੍ਹਾਂ ਦਾ ਮੈਂ ਸਾਰਾ ਪ੍ਰਚਾਰ ਸੁਣਿਆ, ਉਹ ਸਾਧ ਸੰਗਤ ਜੀ ਕਾਹਲੀ ਕਾਹਲੀ ਚ ਪ੍ਰਚਾਰ ਕਰਦੇ ਸਨ ਕਿ ਸਮਾਂ ਬਹੁਤ ਹੋ ਗਿਆ। ਸਾਧ ਸੰਗਤ ਜੀ, ਇਹਨੂੰ ਵਧੀਆ ਸਮਾਂ ਕਿੱਥੇ ਫਿਰ ਮਿਲੇਗਾ? ਇਸ ਕਰਕੇ ਮੈਂ ਦੋ ਤਿੰਨ ਬੇਨਤੀਆਂ ਕਰਨੀਆਂ। ਸਭ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਭਤੀਜੇ, ਉਹਨਾਂ ਵੱਲੋਂ ਸਾਰੀਆਂ ਸੰਗਤਾਂ ਨੂੰ ਜਥੇਦਾਰ ਦਲੀਪ ਸਿੰਘ ਜੀ ਚੱਕਰ, ਸਮੁੱਚੀ ਜਥੇਬੰਦੀ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਆਉਣ ਦੀ ਸੰਭਾਵਨਾ ਨਹੀਂ ਸੀ, ਸਿੰਘ ਸਾਹਿਬ ਜੀ ਨੇ ਆਪ ਜੀ ਦੇ ਦਰਸ਼ਨ ਕਰਨੇ ਸਨ, ਪਰ ਉਹਨਾਂ ਦੀ ਤਬੀਅਤ ਦਿੱਲੀ ਦੇ ਵਿੱਚ, ਉਹ ਸਾਧ ਸੰਗਤ ਜੀ ਦਾਸ ਵੀ ਨਾਲੇ ਸੀ, ਉਹ ਡਿੱਗ ਪਏ ਸਨ, ਲੱਕ ਦੇ ਉੱਪਰ ਸੱਟ ਕਾਫੀ ਲੱਗ ਗਈ, ਪਰ ਸਤਿਗੁਰਾਂ ਨੇ ਕਿਰਪਾ ਕਰਕੇ ਉਹਨਾਂ ਨੂੰ ਤੰਦਰੁਸਤ ਰੱਖਿਆ ਤੇ ਠੀਕ ਹਨ, ਉਹ ਆਪਣਾ ਇਲਾਜ ਕਰਵਾ ਰਹੇ ਹਨ। ਮੈਂ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕਰਾਂ, ਜੋ ਜਥੇਦਾਰ ਕਿਰਪਾ ਸਿੰਘ ਜੀ ਨੇ ਇੱਥੇ ਸਾਧ ਸੰਗਤ ਜੀ ਰਾਜਨੀਤੀ ਦੀ, ਧਰਮ ਦੀ ਗੱਲ ਕੀਤੀ, ਆਓ ਆਪਾਂ ਉੱਥੋਂ ਸ਼ੁਰੂ ਕਰਕੇ ਪੰਜ ਮਿੰਟ ਸਿੱਖ ਸੰਗਤ ਦੇ ਦਰਸ਼ਨ ਕਰਦੇ ਹਾਂ। ਪੰਜ ਪਿਆਲੇ ਪੰਜ ਪੀਰ, ਛਟਮ ਪੀਰ ਬੈਠਾ ਗੁਰ ਪਹਾੜੀ, ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਬਲ ਜੋਧਾ ਬਹੁ ਪਰਉਪਕਾਰੀ ਬੰਦੀ ਛੋੜ। ਇਹ ਜਥੇਦਾਰ ਦਲੀਪ ਸਿੰਘ ਜੀ ਨੇ ਸਤਿਗੁਰਾਂ ਦਾ ਸ਼ੁਕਰਾਨਾ ਕਰਨ ਵਾਸਤੇ ਤੁਹਾਨੂੰ ਸਾਰੀਆਂ ਸੰਗਤਾਂ ਨੂੰ, ਰਿਸ਼ਤੇਦਾਰਾਂ ਨੂੰ, ਸਾਕ ਸੰਬੰਧੀਆਂ ਨੂੰ ਬੁਲਾਇਆ ਹੈ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਦੀਨ ਕੈ ਤੋਸੈ ਦੁਨੀ ਨਾ ਜਾਏ। ਜਿਹੜਾ ਮਨੁੱਖ ਆਪਣੇ ਧਰਮ ਦੇ ਵਿੱਚ ਪਰਪੱਕ ਰਹਿੰਦਾ ਹੈ, ਗੁਰੂ ਦੇ ਹੁਕਮ ਦੇ ਵਿੱਚ ਚੱਲਦਾ, ਉਹਦੀ ਰਾਜਨੀਤੀ ਕਿਤੇ ਨਹੀਂ ਜਾਂਦੀ। ਜਿਸ ਵੇਲੇ ਪੰਜਵੇਂ ਪਾਤਸ਼ਾਹ ਧੰਨ ਸਤਿਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੂੰ ਸਾਧ ਸੰਗਤ ਜੀ ਸ਼ਹੀਦ ਕਰ ਦਿੱਤਾ ਗਿਆ। ਉਸ ਵੇਲੇ ਛੇਵੇਂ ਪਾਤਸ਼ਾਹ ਧੰਨ ਸਤਿਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਦੀ ਸਾਧ ਸੰਗਤ ਜੀ ਗਿਆਰਾਂ ਸਾਲ ਦੀ ਉਮਰ ਸੀ, ਬਾਬਾ ਬੁੱਢਾ ਜੀ ਨੇ, ਭਾਈ ਗੁਰਦਾਸ ਜੀ ਨੇ ਸਾਧ ਸੰਗਤ ਜੀ ਸੱਤੇ ਪਿੱਤਰ ਭੇਜ ਕੇ ਸੰਗਤਾਂ ਨੂੰ ਬੁਲਾਇਆ ਤੇ ਨਾਲ ਸਾਧ ਸੰਗਤ ਜੀ ਗੁਰਤਾ ਗੱਦੀ ਦੇ ਵਾਸਤੇ ਜਿਸ ਵੇਲੇ ਬਾਬਾ ਬੁੱਢਾ ਜੀ ਨੇ ਦੋ ਸ੍ਰੀ ਸਾਹਿਬਾਂ ਪਹਿਨਾਈਆਂ, ਇੱਕ ਮੀਰੀ ਦੀ ਇੱਕ ਪੀਰੀ ਦੀ, ਸਾਧ ਸੰਗਤ ਜੀ ਉਹ ਸਧਾਰਨ ਦੇ ਵਿੱਚ ਆ ਕੇ ਅੱਜ ਜਿਹੜਾ ਮਨੁੱਖ ਕਹਿੰਦਾ ਕਿ ਸਿੱਖਾਂ ਨੂੰ ਰਾਜਨੀਤੀ ਨਹੀਂ ਕਰਨੀ ਚਾਹੀਦੀ, ਅਸੀਂ ਕਿਸੇ ਮੱਟ ਦੇ ਪੁਜਾਰੀ ਨਹੀਂ ਹਾਂ। ਅਸੀਂ ਸਾਧ ਸੰਗਤ ਜੀ ਧਰਤੀ ਦੇ ਉੱਪਰ ਪਹਿਲਾਂ ਵੀ ਰਾਜ ਕੀਤਾ, ਹੁਣ ਵੀ ਕਰਦੇ ਤੇ ਗਾਂਹ ਵੀ ਕਰਾਂਗੇ। ਮੈਂ ਜਿਹੜੀ ਸੰਗਤਾਂ ਨੂੰ ਵਿਸ਼ੇਸ਼ ਤੌਰ ਤੇ ਬੇਨਤੀ ਕਰਨੀ ਚਾਹੁੰਦਾ, ਦਮਦਮੀ ਟਕਸਾਲ ਦੇ ਚੌਦਵੇਂ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਉੱਨੀ ਸੌ ਬਿਆਸੀ ਦੇ ਵਿੱਚ ਧੰਨ ਸਤਿਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਦੇ ਚਰਨਾਂ 'ਚ ਇੱਕ ਅਰਦਾਸ ਕੀਤੀ। ਸਾਧ ਸੰਗਤ ਜੀ, ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਜਿਸ ਵੇਲੇ ਪੰਥ ਦੀ ਸਿਰਜਣਾ ਕਰਨੀ ਸੀ, ਉਸ ਵੇਲੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕੀਤੀ। ਅਰਦਾਸ ਕੀ ਕੀਤੀ? ਠਾਢ ਭਇਓ ਮੈਂ ਜੋੜ ਕਰ, ਬਚਨ ਕਹਾ ਸਿਰ ਨਿਆਏ, ਪੰਥ ਚਲੈ ਤਬ ਜਗਤ ਮੈਂ ਜਬ ਤੁਮ ਕਰੋ ਸਹਾਏ। ਹੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ, ਮੈਂ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਤੇਰੇ ਪੰਥ ਖਾਲਸੇ ਦੀ ਸਿਰਜਣਾ ਕਰਨੀ ਹੈ, ਤੂੰ ਮੇਰੇ ਕਿਰਪਾ ਕਰੀਂ, ਇਹ ਪੰਥ ਚੜ੍ਹਦੀ ਕਲਾ ਦੇ ਵਿੱਚ ਰਵੇ। ਜਿਸ ਕਲਗੀਆਂ ਵਾਲੇ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਾਡੇ ਤੋਂ ਚਾਰ ਪੁੱਤ ਵਾਰ ਦਿੱਤੇ, ਸਾਡੇ ਤੋਂ ਮਾਤਾ ਪਿਤਾ ਵਾਰ ਦਿੱਤਾ, ਸਾਡੇ ਵੱਲ ਇਸ਼ਾਰਾ ਕਰਕੇ ਧੀਆਂ ਵੱਲ, ਮਾਵਾਂ ਵੱਲ, ਜਿਸ ਵੇਲੇ ਸਾਡੀ ਮਾਤਾ ਜੀਤ ਕੌਰ ਸਾਧ ਸੰਗਤ ਜੀ ਪੁੱਛਦੀ ਹੈ ਕਿ ਮੇਰੇ ਪੁੱਤਰ ਨਜ਼ਰ ਨਹੀਂ ਆ ਰਹੇ ਹਨ, ਉਸ ਵੇਲੇ ਕਲਗੀਆਂ ਵਾਲੇ ਨੇ ਸਾਡੇ ਵੱਲ ਇਸ਼ਾਰਾ ਕਰਕੇ ਕਿਹਾ ਸੀਗਾ, ਇਨ ਪੁੱਤਰਨ ਕੇ ਸੀਸ ਪਰ ਬਾਹਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਲੱਖ ਹਜ਼ਾਰ, ਸਾਨੂੰ ਲੱਖਾਂ ਪੁੱਤਰ ਬਣਾਇਆ। ਅੱਜ ਅਸੀਂ ਕੇਸਾਂ ਦੀ ਬੇਅਦਬੀ ਕਰਨ ਲੱਗ ਪਏ, ਅੱਜ ਅਸੀਂ ਸਾਧ ਸੰਗਤ ਜੀ ਕੇਸਾਂ ਦੇ ਉੱਪਰ ਰੰਗਣ ਲੱਗ ਪਏ ਕਿ ਸਾਡੇ ਚਿੱਟੇ ਧੌਲੇ ਨਾ ਹੋਣ। ਉਹ ਸਾਧ ਸੰਗਤ ਜੀ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਅਮਰ ਸ਼ਹੀਦ ਬਾਬਾ ਦੀਪ ਸਿੰਘ, ਅਮਰ ਸ਼ਹੀਦ ਭਾਈ ਮਨੀ ਸਿੰਘ, ਜਿਸ ਵੇਲੇ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਸਿੱਖ ਬਾਣੀ ਦੀ ਪੰਕਤੀ ਪੜ੍ਹ ਰਿਹਾ, ਕਰਤੇ ਕੀ ਮਿਤ ਕਰਤਾ ਜਾਣੈ, ਕੈ ਦੀ ਜਗ੍ਹਾ ਤੇ ਕੇ ਪੜਿਆ, ਉਹ ਸਿੱਖ ਨੂੰ ਝੜਕਾਂ ਪਈਆਂ। ਸਿੱਖ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਬਾਣੀ ਪੜ੍ਹਨ ਕਰਕੇ ਇੱਥੇ ਝੜਕਾਂ ਪੈ ਰਹੀਆਂ ਤੇ ਗਾਂਹ ਕੀ ਹਾਲ ਹੋਵੇਗਾ? ਉਸ ਵੇਲੇ ਸਤਿਗੁਰਾਂ ਨੇ ਕਿਹਾ ਸੀਗਾ, ਬਾਣੀ ਗੁਰੂ, ਗੁਰੂ ਹੈ ਬਾਣੀ। ਇਹ ਜਿਹੜਾ ਬਾਣੀ ਦਾ ਸਰੂਪ ਸਾਡਾ ਸਰੀਰ ਹੈ, ਤੈਨੂੰ ਤੇ ਸਾਧ ਸੰਗਤ ਜੀ ਝਟਕਾਂ ਦਾ ਦੁੱਖ ਲੱਗਾ, ਥੱਪੜਾਂ ਦਾ ਦੁੱਖ ਲੱਗਾ। ਜਿਸ ਮਨੁੱਖ ਦਾ ਅੰਗ ਤੋੜ ਦਿੱਤਾ ਜਾਵੇ ਉਸ ਮਨੁੱਖ ਤੇ ਕੀ ਬੀਤਦੀ ਹੋਵੇਗੀ। ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਅਰਥਾਂ ਦਾ ਨਹੀਂ ਪਤਾ। ਦਮਦੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਦੇ ਵਿੱਚ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਅਠਤਾਲੀ ਸਿੰਘਾਂ ਨੂੰ ਅਰਥ ਪੜ੍ਹਾਏ, ਛਿਆਲੀ ਵਿਦੇਹ ਮੁਕਤ ਕੀਤੇ। ਭਾਈ ਮਨੀ ਸਿੰਘ ਤੇ ਬਾਬਾ ਦੀਪ ਸਿੰਘ ਨੂੰ ਕਿਹਾ, ਤੁਹਾਡੇ ਕੋਲੋਂ ਸਰੀਰ ਕਰਕੇ ਸੇਵਾ ਲੈਣੀ ਆ। ਬਾਬਾ ਦੀਪ ਸਿੰਘ ਨੇ ਗਲ 'ਚ ਪਾ ਕੇ ਪੱਲਾ ਸਾਧ ਸੰਗਤ ਜੀ ਹੱਥ ਜੋੜ ਕੇ ਬੇਨਤੀ ਕੀਤੀ ਕਿ ਕਲਗੀਆਂ ਵਾਲਿਆ ਆਨੰਦ ਬਣਾ ਬਣਿਆ ਆਨੰਦ ਨਾ ਤੋੜੀ। ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕਿਹਾ ਕਿ ਬਾਬਾ ਦੀਪ ਸਿੰਘ ਜੀ, ਤੇਰਾ ਧੜ ਦੇ ਨਾਲੋਂ ਸ਼ੀਸ਼ ਤੇ ਭਾਵੇਂ ਅਲੱਗ ਹੋ ਜਾਏ, ਪਰ ਤੇਰੇ ਪ੍ਰਣ ਦੇ ਵਿੱਚ, ਤੇਰੇ ਆਨੰਦ ਵਿੱਚ ਫਰਕ ਨਹੀਂ ਪਵੇਗਾ। ਤੁਸੀਂ ਬਾਣੀ ਦੀਆਂ ਪੰਕਤੀਆਂ ਪੜ੍ਹਦੇ ਆ, ਬਾਬਾ ਬਲਵਿੰਦਰ ਸਿੰਘ ਜੀ ਕਥਾਵਾਚਕ ਗਿਆਨੀ ਹਨ, ਮੈਂ ਕੋਈ ਗਿਆਨੀ ਨਹੀਂ। ਇਹਨਾਂ ਦੇ ਭਾਂਡਿਆਂ 'ਚ ਰੋਟੀ ਖਾਣ ਕਰਕੇ ਸਾਧ ਸੰਗਤ ਜੀ ਕੁਝ ਅੱਖਰ ਕਹਿਣ ਜੋਗਾ ਹੋਇਆ ਆ। ਸਾਧ ਸੰਗਤ ਜੀ, ਦੁਨੀਆ ਦਾ ਕੋਈ ਫਿਲਾਸਫਰ ਹੋਵੇ, ਦੁਨੀਆ ਦਾ ਪੜ੍ਹਿਆ ਲਿਖਿਆ ਕੋਈ ਪ੍ਰੋਫੈਸਰ ਹੋਵੇ, ਸਾਧ ਸੰਗਤ ਜੀ ਉਹ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਰ ਨਾ ਕੀਜੈ। ਇਸ ਪੰਕਤੀ ਦੇ ਅਰਥ ਕੋਈ ਦੁਨੀਆ ਦਾ ਗਿਆਨੀ ਨਹੀਂ ਕਰ ਸਕਦਾ। ਬ੍ਰਹਮ ਗਿਆਨੀ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਨੇ। ਸਾਧ ਸੰਗਤ ਜੀ, ਆਨੰਦ ਅੰਮ੍ਰਿਤਸਰ ਦੀ ਧਰਤੀ ਦੇ ਵਿੱਚ ਦਰਬਾਰ ਸਾਹਿਬ ਦੀਆਂ ਗਲੀਆਂ ਦੇ ਵਿੱਚ ਸਾਧ ਸੰਗਤ ਜੀ ਆਪਣਾ ਅਠਾਰਾਂ ਸੇਰ ਦਾ ਖੰਡਾ ਲੈ ਕੇ ਤੇ ਬਾਬਾ ਦੀਪ ਸਿੰਘ ਨੇ ਖੱਬੇ ਹੱਥ ਤੇ ਆਪਣਾ ਸੀਸ ਰੱਖ ਕੇ ਧੰਨ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ 'ਚ ਮੱਥਾ ਟੇਕ ਕੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪੰਕਤੀ ਦੇ ਅਰਥ ਕੀਤੇ। ਉਸ ਦਮਦਮੀ ਟਕਸਾਲ ਦੇ ਚੌਦਵੇਂ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਮੋਰਚਾ ਲਾਇਆ। ਮੈਂ ਸਾਧ ਸੰਗਤ ਜੀ ਉਹੀ ਪ੍ਰਚਾਰ ਕੀਤਾ ਜੋ ਜਥੇਦਾਰ ਕਿਰਪਾ ਸਿੰਘ ਨੇ ਤੁਹਾਨੂੰ ਸੁਣਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਸਾਧ ਸੰਗਤ ਜੀ, ਇਹ ਮੋਰਚਾ ਕੋਈ ਖਤਮ ਨਹੀਂ ਹੋਇਆ। ਕਈ ਮਨਾਂ ਦੇ ਵਿੱਚ ਇਹ ਆਉਂਦਾ ਕਿ ਅੱਜ ਅਸੀਂ ਸਿੱਖ ਕਿੱਥੇ ਗਏ ਹਾਂ। ਉਹ ਸਾਧ ਸੰਗਤ ਜੀ, ਤੁਹਾਨੂੰ ਪਹਿਲਾਂ ਪੰਜਾਬ ਦੇ ਵਿੱਚ ਕੁਝ ਇਲਾਕਿਆਂ 'ਚ ਲੋਕ ਜਾਣਦੇ ਸਨ, ਅੱਜ ਦੁਨੀਆ ਦੇ ਪੂਰੇ ਵਰਲਡ ਦੇ ਵਿੱਚ ਜੇ ਦੁਨੀਆ ਦੀ ਸਟੇਜ ਉਹ ਅਮਰੀਕਾ ਹੋਵੇ, ਕੈਨੇਡਾ ਹੋਵੇ, ਉਹ ਇੰਗਲੈਂਡ ਦੀ ਧਰਤੀ ਹੋਵੇ, ਉਹ ਪੰਜਾਬ ਦੀ ਧਰਤੀ ਹੋਵੇ, ਕੋਈ ਰਾਗੀ ਹੋਵੇ, ਕੋਈ ਢਾਡੀ ਹੋਵੇ, ਕੋਈ ਪ੍ਰਚਾਰਕ ਹੋਵੇ, ਕੋਈ ਕਥਾਵਾਚਕ ਹੋਵੇ, ਜਿਹੜਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਦਾ ਨਾਂ ਨਹੀਂ ਲੈਂਦਾ, ਉਹਨੂੰ ਸਾਧ ਸੰਗਤ ਜੀ ਬਾਹਰਲੀ ਸਟੇਜ ਤੇ ਲੋਕ ਚੜ੍ਹਨ ਨਹੀਂ ਦਿੰਦੇ। ਇਸ ਕਰਕੇ ਅੱਜ ਜਿਹੜਾ ਸੰਗਤਾਂ ਦਾ ਇਕੱਠ, ਐਡਾ ਵੱਡਾ ਇਕੱਠ ਜਥੇਦਾਰ ਦਲੀਪ ਸਿੰਘ ਨੇ ਗੁਰੂ ਸਾਹਿਬ ਦਾ ਧੰਨਵਾਦ ਕਰਨ ਵਾਸਤੇ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦਿੰਦੇ ਤੋਟ ਨਾ ਆਵੇ ਗੰਤ ਪੜੇ ਭੰਡਾਰ ਵਾਸਤੇ ਐਡਾ ਇਕੱਠ ਕੀਤਾ।
ਐਡਾ ਇਕੱਠ ਦੇਖ ਕੇ ਸਾਧ ਸੰਗਤ ਜੀ ਮੇਰੀ ਬਿਮਾਰੀ ਦੂਰ ਹੋ ਜਾਂਦੀ ਆ। ਇਸ ਕਰਕੇ ਮੈਂ ਸੰਗਤਾਂ ਨੂੰ ਬੇਨਤੀ ਕਰਾਂ, ਦਮਦਮੀ ਟਕਸਾਲ ਦੇ ਚੌਦਵੇਂ ਮੁਖੀ ਨੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਨੇ ਧੰਨ ਸਤਿਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਦੇ ਵਿੱਚ ਗੁਰੂ ਰਾਮਦਾਸ ਦੇ ਚਰਨਾਂ 'ਚ ਅਰਦਾਸ ਕੀਤੀ ਕਿ ਸਤਿਗੁਰੂ ਸੱਚੇ ਪਾਤਸ਼ਾਹ, ਮੈਂ ਤੇਰੇ ਚਰਨਾਂ 'ਚ ਅਰਦਾਸ ਕਰਕੇ ਮੋਰਚਾ ਲਾਉਣ ਲੱਗਾ, ਇਹ ਮੋਰਚਾ ਮੇਰੇ ਪਰਿਵਾਰ ਦੀ ਸ਼ੋਹਰਤ ਵਾਸਤੇ ਹੋਵੇ, ਇਹ ਮੋਰਚਾ ਮੇਰੇ ਸਰੀਰ ਦੀ ਤੰਦਰੁਸਤੀ ਵਾਸਤੇ ਹੋਵੇ, ਜਾਂ ਮੈਂ ਆਪਣੇ ਆਪਣੀ ਚੜ੍ਹਦੀ ਕਲਾ ਵਾਸਤੇ ਇਹ ਮੋਰਚੇ ਨੂੰ ਸਫਲ ਕਰ ਦੇਈਂ। ਹੈ ਦੁਨੀਆ ਦੇ ਵਿੱਚ ਕੋਈ ਐਸਾ ਸਿੱਖ ਜਿਹੜਾ ਸਾਧ ਸੰਗਤ ਜੀ ਗੁਰੂ ਸਾਹਿਬ ਦੇ ਚਰਨ 'ਚ ਅਰਦਾਸ ਕਰੇ? ਉਹਨਾਂ ਨੇ ਕਿਹਾ ਇਹ ਮੋਰਚਾ ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਵਾਸਤੇ, ਆਹ ਜਿਹੜੀ ਅੱਜ ਕਿਸਾਨਾਂ ਦੀ ਗੱਲ ਚੱਲੀ, ਇਹ ਕਿਸਾਨਾਂ ਦੇ ਇਹ ਚਾਰ ਅਧਿਕਾਰ ਜਿਹੜੇ ਕੇਂਦਰ ਸਰਕਾਰ ਹੈ, ਉਹ ਬਿਜਲੀ ਮਹਿਕਮਾ ਹੋਵੇ, ਹਸਪਤਾਲਾਂ ਦਾ ਮਹਿਕਮਾ, ਆਰਮੀ ਦਾ ਮਹਿਕਮਾ, ਇਹ ਚਾਰ ਆਪਣੇ ਕੋਲ ਰੱਖ ਕੇ ਬਾਕੀ ਸਾਰੇ ਅਧਿਕਾਰ ਪੰਜਾਬ ਨੂੰ ਮਿਲਣੇ ਚਾਹੀਦੇ ਆ। ਉਸ ਵੇਲੇ ਨੌਜਵਾਨੋ, ਬਜ਼ੁਰਗੋ, ਤੁਸੀਂ ਕਿਸਾਨਾਂ ਨੇ ਵਧੀਆ ਤਰੀਕੇ ਨਾਲ ਸਾਥ ਨਹੀਂ ਦਿੱਤਾ, ਬਹੁਤਿਆਂ ਨੇ ਦਿੱਤਾ। ਅੱਜ ਉਸੇ ਹੀ ਜਿਹੜਾ ਮੋਰਚਾ ਅੱਜ ਕਿਸਾਨ ਲਾ ਰਹੇ ਹਨ, ਉਸ ਮੋਰਚੇ ਵਾਸਤੇ, ਹਰਿਮੰਦਰ ਸਾਹਿਬ ਦੀ ਪਵਿੱਤਰਤਾ ਵਾਸਤੇ, ਗੁਰੂ ਦੇ ਸਿੱਖ ਦੀ ਗੱਲ ਕਰਨ ਵਾਸਤੇ, ਇਸ ਦਾੜੇ ਵਾਸਤੇ, ਇਸ ਦਸਤਾਰ ਵਾਸਤੇ, ਅਣਖ ਵਾਸਤੇ, ਗੈਰਤ ਵਾਸਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਨੇ ਮੋਰਚਾ ਲਾਇਆ। ਉਹ ਮੋਰਚਾ ਲਗਾਤਾਰ ਨਿਰੰਤਰ ਜਾਰੀ ਹੈ। ਤੁਸੀਂ ਪੰਦਰਾਂ ਸੌ ਦਾ, ਸੋਲਾਂ ਸੌ, ਸਤਾਰਾਂ ਸੌ ਮਗਰ ਇਤਿਹਾਸ ਪੜ੍ਹ ਕੇ ਦੇਖ ਲਓ, ਮੋਰਚਿਆਂ ਉਤਰਾਅ ਚੜ੍ਹਾਅ ਆਉਂਦੇ ਹੁੰਦੇ ਆ। ਜਿੰਨਾ ਚਿਰ ਸਾਧ ਸੰਗਤ ਜੀ ਉਹ ਮੋਰਚੇ ਨੂੰ ਲਾਉਣ ਵਾਲੇ ਕਿਸੇ ਦੀ ਈਨ ਨਹੀਂ ਮੰਨਦੇ, ਓਨਾ ਚਿਰ ਮੋਰਚੇ ਚੜ੍ਹਦੀ ਕਲਾ ਚੱਲਦੇ ਰਹਿੰਦੇ ਤੇ ਚੱਲ ਰਹੇ ਹਨ। ਮੈਂ ਇਸ ਕਰਕੇ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਸਮਾਪਤੀ ਕਰਨ ਲੱਗਾ, ਬਹੁਤਾ ਸਮਾਂ ਨਹੀਂ ਲੈਣਾ, ਪਰ ਮੈਂ ਇੱਕ ਬੇਨਤੀ ਕਰਨ ਲੱਗਾ। ਉਸ ਸਾਧ ਸੰਗਤ ਜੀ ਚੌਦਵੇਂ ਮੁਖੀ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਦੋ ਜੂਨ ਨੂੰ ਜਨਮ ਦਿਨ ਹੈ। ਇੱਥੋਂ ਸੰਗਤਾਂ ਪਹਿਲਾਂ ਵੀ ਵੱਡੇ ਪੱਧਰ ਤੇ ਪਹੁੰਚਦੀਆਂ ਹਨ। ਮੈਂ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਵੱਲੋਂ, ਸ੍ਰੀ ਅਕਾਲ ਤਖਤ ਦੇ ਸਾਬਕਾ ਜਥੇਦਾਰ ਵੱਲੋਂ, ਬਾਬਾ ਬਲਵਿੰਦਰ ਸਿੰਘ ਜੀ ਵੱਲੋਂ, ਇੰਡੀਅਨ ਪੰਥਕ ਦਲ ਦੀ ਸਮੁੱਚੀ ਜਥੇਬੰਦੀ ਵੱਲੋਂ ਤੁਹਾਨੂੰ ਹੱਥ ਜੋੜ ਕੇ ਜੈਕਾਰੇ ਲਾਉਂਗਾ। ਤੁਸੀਂ ਦੋਨੋਂ ਹੱਥ ਖੜੇ ਕਰਕੇ ਜਵਾਬ ਦੇਣਾ ਕਿ ਪਿਛਲੇ ਸਾਲਾਂ ਨਾਲੋਂ ਅਸੀਂ ਵੱਡੇ ਪੱਧਰ ਤੇ ਦੋ ਜੂਨ ਨੂੰ ਪਹੁੰਚਣਾ ਤੇ ਆਉਣ ਵਾਲਾ ਦੋ ਹਜ਼ਾਰ ਸਤਾਈ ਉਹ ਤੁਹਾਡੇ ਰਾਜ ਭਾਗ ਦੀ ਗੱਲ ਕਰੂਗਾ। ਇਸ ਕਰਕੇ ਮੈਂ ਜੈਕਾਰਾ ਲਾਉਂਗਾ, ਤੁਸੀਂ ਉੱਚੀ ਆਵਾਜ਼ ਦੋਨੋਂ ਹੱਥ ਖੜੇ ਕਰਕੇ ਚੰਗੇ ਕੰਮ ਕਰਨ ਵਾਸਤੇ ਨਹਿ ਬਿਲੰਬ ਧਰਮੰ ਬਿਲੰਬ ਪਾਪੰ। ਜੇ ਸਾਧ ਸੰਗਤ ਜੀ ਚੰਗਾ ਕੰਮ ਕਰਨਾ ਦੇਰੀ ਨਹੀਂ ਕਰਨੀ ਚਾਹੀਦੀ, ਮਾੜਾ ਕੰਮ ਕਰਨਾ ਹੋਵੇ ਤੇ ਦੇਰੀ ਕਰਨੀ ਚਾਹੀਦੀ ਆ। ਮੈਂ ਜੈਕਾਰਾ ਲਾਉਂਗਾ ਦੋਨੋਂ ਹੱਥ ਖੜੇ ਕਰਕੇ ਤੁਸੀਂ ਸਾਰੀਆਂ ਸੰਗਤਾਂ ਨੇ ਦੋ ਜੂਨ ਨੂੰ ਦਮਦਮੀ ਟਕਸਾਲ ਦੇ ਹੈੱਡਕੁਆਟਰ ਸਾਧ ਸੰਗਤ ਜੀ ਗੁਰਦੁਆਰਾ ਸੰਤ ਖਾਲਸਾ ਜਨਮਸਥਾਨ ਰੋਡੇ ਪਿੰਡ ਪਹੁੰਚਣਾ। ਬੋਲੇ ਸੋ ਨਿਹਾਲ। ਸਾਧ ਸੰਗਤ ਜੀ ਗੱਲ ਬਣੀ ਨਹੀਂ, ਪੂਰੇ ਚੱਕਰ ਪਿੰਡ ਵਿੱਚ ਆਵਾਜ਼ ਆਣੀ ਚਾਹੀਦੀ, ਉੱਚੀ ਆਵਾਜ਼, ਦੋਨੋਂ ਹੱਥ ਖੜੇ ਕਰਕੇ ਬੋਲੇ ਸੋ ਨਿਹਾਲ।
ਇੱਕ ਜਕਾਰਾ ਹੋਰ ਲਾਣਾ ਉੱਚੀ ਆਵਾਜ਼। ਜੇ ਅੱਗੇ ਦਸ ਗੱਡੀਆਂ ਜਾਂਦੀਆਂ ਸੀ, ਵੀਹ ਗੱਡੀਆਂ ਜਾਣੀਆਂ ਚਾਹੀਦੀਆਂ। ਸਿੰਘ ਸਾਹਿਬ ਵੱਲੋਂ ਫੇਰ ਦੁਬਾਰਾ ਤੁਹਾਨੂੰ ਬੇਨਤੀ ਕਰਦਾ, ਉਹਨਾਂ ਦੀ ਹਾਜ਼ਰੀ ਲਵਾਣੀ। ਸਮੁੱਚੀ ਜਥੇਬੰਦੀ ਜਥੇਦਾਰ ਜਗਸੀਰ ਸਿੰਘ ਜੀ, ਸੀਨੀਅਰ ਮੀਤ ਪ੍ਰਧਾਨ ਬਾਬਾ ਜੋਗਿੰਦਰ ਸਿੰਘ ਜੀ, ਹੋਰ ਵੀ ਜਿੰਨੀ ਜਥੇਬੰਦੀ ਬੈਠੀ ਸਾਰਿਆਂ ਦਾ ਧੰਨਵਾਦ ਕਰਦਾ। ਇੱਕ ਜਕਾਰਾ ਲਾਊਂਗਾ, ਦੋਨੋਂ ਹੱਥ ਖੜੇ ਕਰਕੇ ਉੱਚੀ ਆਵਾਜ਼ 'ਚ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਇਹ ਸਨ ਸਾਡੇ ਸਤਿਕਾਰਯੋਗ ਸੰਤ ਬਾਬਾ ਚਰਨਜੀਤ ਸਿੰਘ ਜੀ ਜੱਸੋਵਾਲ। ਹਾਲੇ ਇਹਨਾਂ ਦੀ ਸਿਹਤ ਢਿੱਲੀ ਸੀ, ਬਾਕੀ ਤੁਸੀਂ ਅੰਦਾਜ਼ਾ ਆਪ ਹੀ ਲਾ ਲਿਓ। ਸੋ ਸਾਡੇ ਮੁੱਖ ਬੁਲਾਰੇ ਆ, ਇਹਨਾਂ ਦਾ ਫਰਜ਼ ਵੀ ਬਣਦਾਗਾ ਜੋ ਵੀ ਸਾਡਾ ਕੋਈ ਸੰਦੇਸ਼ ਦੇਣਾ ਸੰਗਤਾਂ ਨੂੰ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਸਮਾਂ ਕੱਢ ਕੇ ਪਹੁੰਚੇ ਆ। ਸੋ ਹੁਣ ਦੋ ਚਾਰ ਮਿੰਟ ਹੀ ਹੋਰ ਆ। ਸੋ ਬੇਨਤੀ ਕਰਦੇ ਆ ਸਾਡੇ ਜੋ ਹਲਕਾ ਫਿਰੋਜ਼ਪੁਰ ਤੋਂ ਡਾਕਟਰ ਗੋਮਾ ਸਿੰਘ ਜੀ, ਸਾਡੇ ਬਾਬਾ ਜੋਗਿੰਦਰ ਸਿੰਘ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਮਲਕੀਤ ਸਿੰਘ ਜੀ, ਸਾਰਿਆਂ ਨੂੰ ਬੇਨਤੀ ਆ ਕਿ ਸਟੇਜ ਤੇ ਆ ਕੇ ਸਿਰੋਪਾਉ ਲੈਣ ਦੀ ਕਿਰਪਾਲਤਾ ਕਰਨੀ ਜੀ। ਨਛੱਤਰ ਸਿੰਘ ਠੀਕਰੀਵਾਲ, ਉਹਨਾਂ ਨੂੰ ਵੀ ਬੇਨਤੀ ਆ ਕਿ ਸਟੇਜ ਤੇ ਆ ਕੇ ਆਪਣੇ ਸਿਰੋਪਾਉ ਲੈਣ ਦੀ ਕਿਰਪਾਲਤਾ ਕਰਨ ਜੀ। ਇਸ ਤੋਂ ਬਾਅਦ ਸਾਡੇ ਹਲਕਾ ਬਰਨਾਲਾ ਤੋਂ ਗੁਰਪ੍ਰੀਤ ਸਿੰਘ ਜੀ ਬਰਨਾਲਾ, ਸਾਡੇ ਜ਼ਿਲ੍ਹਾ ਪ੍ਰਧਾਨ ਆ, ਉਹਨਾਂ ਨੂੰ ਬੇਨਤੀ ਆ ਕਿ ਆ ਕੇ ਸਟੇਜ ਤੇ ਆਪਣਾ ਸਿਰੋਪਾਉ ਲੈਣ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਾਡੇ ਜਗਰਾਉਂ ਦੀ ਜੋ ਜ਼ਿਲ੍ਹਾ ਜਥੇਬੰਦੀ ਆ, ਸਾਡੇ ਤਿੰਨਾਂ ਵਿੰਗਾਂ ਦੇ ਪ੍ਰਧਾਨ ਸਾਹਿਬਾਨ ਨਾਲ ਜਰਨੈਲ ਸਿੰਘ ਜੀ ਰਾਏ, ਉਹਨਾਂ ਨੂੰ ਬੇਨਤੀ ਆ ਕਿ ਸਟੇਜ ਤੇ ਆ ਜਾਣ ਜੀ। ਫਿਰੋਜ਼ਪੁਰ ਤੋਂ ਨਾਲ ਸੂਬਾ ਸਿੰਘ ਤੇ ਗੁਰਸੇਵਕ ਸਿੰਘ ਜੀ ਵੀ ਆਏ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ ਜੀ। ਸਾਡੇ ਜਗਰਾਉਂ ਦੀ ਜਥੇਬੰਦੀ ਭਾਈ ਹਰਕ੍ਰਿਸ਼ਨ ਸਿੰਘ ਜੀ, ਭਾਈ ਕੁਲਦੀਪ ਸਿੰਘ ਜੀ ਲੱਲਾ, ਭਾਈ ਬੂਟਾ ਸਿੰਘ ਜੀ ਮਾਲਕ, ਭਾਈ ਜਰਨੈਲ ਸਿੰਘ ਜੀ ਰਾਏ, ਉਹਨਾਂ ਨੂੰ ਬੇਨਤੀ ਆ ਕਿ ਸਟੇਜ ਤੇ ਆ ਕੇ ਸਿਰੋਪਾਉ ਲੈਣ ਦੀ ਕਿਰਪਾਲਤਾ ਕਰਨ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਾਡੇ ਹਲਕਾ ਰੂਮੀ ਤੋਂ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਆ ਸਾਬਕਾ ਸਰਪੰਚ ਬਾਈ ਪਾਲੀ ਰੂਮੀ, ਉਹਨਾਂ ਨੂੰ ਬੇਨਤੀ ਆ। ਸਾਡੇ ਨਾਲ ਦੇ ਹੀ ਹਲਕਾ ਪਿੰਡ ਡੱਲੇ ਤੋਂ ਸਾਬਕਾ ਸਰਪੰਚ ਬਾਈ ਨਰਮਲ ਸਿੰਘ ਧੀਰਾ, ਸਰਪੰਚ ਪਾਲੀ, ਉਹਨਾਂ ਨੂੰ ਬੇਨਤੀ ਆ ਕਿ ਆ ਕੇ ਆਪਣਾ ਮਾਨ ਸਨਮਾਨ ਲੈਣ ਦੀ ਕਿਰਪਾਲਤਾ ਕਰਨ ਜੀ। ਸਾਡੇ ਮੱਲੇ ਤੋਂ ਸਰਪੰਚ ਗੁਰਮੇਲ ਸਿੰਘ ਜੀ, ਭੰਮੀਪੁਰਾ ਤੋਂ ਸਰਪੰਚ ਸਾਬਕਾ ਸਰਪੰਚ ਕੈਪਟਨ ਚਮਕੌਰ ਸਿੰਘ ਜੀ, ਉਹਨਾਂ ਦੇ ਨਾਲ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਰਪੰਚ ਗੁਰਪ੍ਰੀਤ ਸਿੰਘ ਜੀ ਭੰਮੀਪੁਰਾ ਪਹੁੰਚੇ ਆ, ਉਹਨਾਂ ਨੂੰ ਵੀ ਬੇਨਤੀ ਆ ਜੀ ਸਟੇਜ ਤੇ ਆ ਕੇ ਸਿਰੋਪਾਉ ਲੈਣ ਦੀ ਕਿਰਪਾਲਤਾ ਕਰਨ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਜੀ। ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਮਨਦੀਪ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਆ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਾਡਾ ਪੱਤਰਕਾਰ ਭਾਈਚਾਰਾ, ਉਹਨਾਂ ਨੂੰ ਬੇਨਤੀ ਆ, ਸਾਡੇ ਪ੍ਰਿਆਮ ਠੂਰ ਜੀ, ਸੱਗੂ ਭੰਮੀਪੁਰਾ ਜੀ, ਕੌਂਸਲ ਮੱਲਾ ਜੀ, ਆਓ ਜੀ ਤੁਹਾਨੂੰ ਵੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆਜੋ ਪ੍ਰਿਆਮ ਸਿੰਘ ਜੀ, ਆਜੋ, ਸਾਡਾ ਪੱਤਰਕਾਰ ਭਾਈਚਾਰਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਦਰਸ਼ਨ ਸਿੰਘ ਹਠੂਰ, ਜੋ ਉਹਨਾਂ ਦੀ ਵੀ ਬਹੁਤ ਵੱਡੀ ਕੁਰਬਾਨੀ ਕਹਿ ਸਕਦੇ ਆ, ਜੋ ਸਾਡੇ ਸਤਿਕਾਰਯੋਗ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਜਥੇਦਾਰ ਕੌਂਕਲ ਸਾਹਿਬ, ਉਹਨਾਂ ਤੇ ਜੋ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ, ਉਹਨਾਂ ਤੇ ਗਵਾਹੀ ਦਿੱਤੀ ਉਹਨਾਂ ਨੇ, ਬਹੁਤ ਵੱਡਾ ਰਿਸਕ ਵਾਲਾ।